ਵੇਖੋ, ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਸੀ। ਅਸੀਂ ਇਸ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਆ ਕਿ ਜੋ ਗੱਲ ਸਾਡੀ ਆਮ ਆਦਮੀ ਪਾਰਟੀ ਨਾਲ ਆਪਣੇ ਚੱਲ ਰਹੀ ਆ, ਉਹਦੇ ਵਾਸਤੇ ਅਸੀਂ ਆਪਣੇ ਗਰਾਊਂਡ ਵਰਕ ਜਿਹੜਾ ਉਹ ਕੀਤਾ ਆ ਅੱਜ। ਇਸ ਤੋਂ ਬਾਅਦ 2-3 ਦਿਨ ਦੇ ਬਾਅਦ ਅਸੀਂ ਦੋਵੇਂ ਪਾਰਟੀਆਂ ਮੁੜ ਕੇ ਇਕੱਠੀਆਂ ਹੋਣਗੀਆਂ, ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੇ ਆਮ ਆਦਮੀ ਪਾਰਟੀ। ਉਹਨਾਂ ਦੀ ਲੀਡਰਸ਼ਿਪ ਵੀ ਆਏਗੀ, ਸਾਡੀ ਵੀ ਲੀਡਰਸ਼ਿਪ ਜਾਏਗੀ। ਤੋ ਅਸੀਂ ਉੱਥੇ ਇਕੱਠੇ ਹੋ ਕੇ ਫੇਰ ਆਖਰੀ ਫੈਸਲਾ ਜਿਹੜਾ ਉਹ ਲਵਾਂਗੇ ਕਿ ਕਿੰਨੀਆਂ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਇਲੈਕਸ਼ਨ ਲੜਨੀ ਆ ਤੇ ਕਿੰਨੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਲੜਨੀ ਆ, ਕਿਹੜੀਆਂ-ਕਿਹੜੀਆਂ ਸੀਟਾਂ ਕਿਹਨੂੰ ਕਿਹਨੂੰ ਮਿਲਣੀਆਂ ਨੇ, ਇਹਦੇ ਵਾਸਤੇ ਉਸ ਦਿਨ ਅਸੀਂ ਫੈਸਲਾ ਕਰਾਂਗੇ।
ਜਿੱਦਾਂ ਕਿ ਸੀਟਾਂ ਕਈ ਅਨਾਉਂਸ ਕਰ ਚੁੱਕੇ ਹੋ ਤੁਸੀਂ, ਤੇ ਜਿੱਦਾਂ ਅਨੰਦਪੁਰ ਦੀ ਸੀਟ
ਆਮ ਆਦਮੀ ਪਾਰਟੀ ਨੇ ਅਨੰਦਪੁਰ ਤੋਂ ਸਾਹਿਬ ਤੋਂ ਜਿਹੜੀ ਇੱਕ ਸੀਟ।
ਵੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਅਸੀਂ ਦੋ ਸੀਟਾਂ ਅਨਾਉਂਸ ਕਰ ਚੁੱਕੇ ਹਾਂ ਅਨੰਦਪੁਰ ਸਾਹਿਬ ਦੀ। ਆਪਣੇ ਸਰਦਾਰ ਜੀ, ਸਰਦਾਰ ਬੀਰ ਦਵਿੰਦਰ ਸਿੰਘ ਹੋਣੀ ਸਾਡੇ ਉੱਥੋਂ ਕੈਂਡੀਡੇਟ ਨੇ। ਇਹਦੇ ਤੋਂ ਇਲਾਵਾ ਅਸੀਂ ਖਡੂਰ ਸਾਹਿਬ ਦੀ ਸੀਟ ਜਿਹੜੀ ਆ, ਉਹ ਜਨਰਲ ਜੇ ਜੇ ਸਿੰਘ ਜੀ ਉੱਥੋਂ ਸਾਡੇ ਉਮੀਦਵਾਰ ਨੇ। ਤੇ ਆਮ ਆਦਮੀ ਪਾਰਟੀ ਨੇ ਵੀ ਪੰਜ ਸੀਟਾਂ ਜਿਹੜੀਆਂ ਨੇ, ਉਹ ਪਹਿਲਾਂ ਆਲਰੇਡੀ ਐਲਾਨ ਕੀਤੀਆਂ ਹੋਈਆਂ ਨੇ। ਲੇਕਿਨ ਅਸੀਂ ਇਸੇ ਕਰਕੇ ਅਗਲੀ ਮੀਟਿੰਗ ਕਰ ਰਹੇ ਹਾਂ। ਅਸੀਂ ਆਪਣੇ ਫੈਸਲੇ ਆਪਣੀ ਪਾਰਟੀ ਦੇ ਤੇ ਅੱਜ ਕਰ ਲਏ, ਲੇਕਿਨ ਉਹਨਾਂ ਨਾਲ ਵੀ ਅਸੀਂ ਇਹ ਗੱਲਾਂ ਕਰਨੀਆਂ ਕਿ ਆਹ ਦੋ ਸੀਟਾਂ ਸਾਡੀਆਂ ਅਨਾਉਂਸ ਹੋਈਆਂ ਨੇ, ਤੁਹਾਡੀਆਂ ਪੰਜ ਸੀਟਾਂ ਅਨਾਉਂਸ ਹੋਈਆਂ ਨੇ। ਉਹਦੇ 'ਚ ਮੈਂ ਸਮਝਣਾ ਇੱਕ ਹੀ ਸੀਟ ਆ ਅਨੰਦਪੁਰ ਸਾਹਿਬ ਦੀ, ਜਿੱਥੋਂ ਸਾਡੇ ਦੋਵਾਂ ਦੇ ਕੈਂਡੀਡੇਟ ਜਿਹੜੇ ਨੇ ਉਹ ਅਨਾਉਂਸ ਹੋਏ ਆ। ਬਾਕੀ ਜਿਹੜੇ ਉਹਨਾਂ ਦੀਆਂ ਚਾਰ ਸੀਟਾਂ ਨੇ, ਉੱਥੋਂ ਕੋਈ ਸਾਡਾ ਉਮੀਦਵਾਰ ਖੜ੍ਹਾ ਨਹੀਂ ਹੋਇਆ, ਤੇ ਜਿਹੜੀਆਂ ਅਸੀਂ ਦੂਜੀ ਸੀਟ ਐਲਾਨ ਕੀਤੀ ਆ, ਉੱਥੇ ਉਹਨਾਂ ਦਾ ਕੋਈ ਉਮੀਦਵਾਰ ਨਹੀਂ ਖੜ੍ਹਾ ਹੋਇਆ। ਸੋ ਇਸ ਕਰਕੇ ਉਸ ਦਿਨ ਅਸੀਂ ਇਹ ਫੈਸਲਾ ਕਰਾਂਗੇ ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਹਰ ਹਾਲਤ ਵਿੱਚ ਵੀ ਉਹ ਜਿਹੜੀ ਸੀਟ ਆ, ਉਹ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਹਿੱਸੇ ਆਵੇ। ਉਹਦਾ ਕਾਰਨ ਆ ਕਿ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਚੱਲਦੇ ਹਾਂ। ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਚੱਲਦਾ ਆ, ਤੇ ਅਨੰਦਪੁਰ ਸਾਹਿਬ ਦੀ ਸੀਟ ਜਿਹੜੀ ਆ, ਉਹ ਸਿੱਖਾਂ ਦੇ ਆਪਣੇ ਤਖਤ ਦੀ ਸੀਟ ਆ ਕੇਸਗੜ੍ਹ ਸਾਹਿਬ ਵਾਲੀ। ਸੋ ਇਸ ਕਰਕੇ ਉਹਨੂੰ ਅਕਾਲੀ ਦਲ ਟਕਸਾਲੀ ਦਾ ਛੱਡਣਾ ਔਖਾ ਆ। ਸੋ ਅਸੀਂ ਉਸ ਦਿਨ ਇਹ ਕੋਸ਼ਿਸ਼ ਕਰਾਂਗੇ ਕਿ ਇੱਕ ਹੀ ਉਮੀਦਵਾਰ ਉੱਥੋਂ ਲੜੇ।
ਜਿੱਦਾਂ ਕਈ ਸੀਟਾਂ ਕਰ ਦਿੱਤੀਆਂ ਗਈਆਂ ਅਨਾਉਂਸ ਆਪ ਵੱਲੋਂ ਵੀ, ਜਿੱਦਾਂ ਭਗਵੰਤ ਮਾਨ ਦੀ ਹੋ ਗਈ, ਤੇ ਤੁਹਾਡੀਆਂ ਮਨਪਸੰਦ ਦੀਆਂ ਸੀਟਾਂ ਫਿਰ ਉਹ ਵਾਪਸ ਲੈਣਗੇ, ਕਿੱਦਾਂ ਹੋਏਗਾ ਉਹਦੇ ਤੇ?
ਵੇਖੋ, ਮੈਂ ਜਿਹੜੀ ਗੱਲ ਤੁਹਾਨੂੰ ਪਹਿਲਾਂ ਕਹਿ ਬੈਠਾ ਕਿ ਇੱਕ ਹੀ ਸੀਟ ਆ ਜਿੱਥੇ ਸਾਡੇ ਦੋਵਾਂ ਦੇ ਉਮੀਦਵਾਰ ਅਨਾਉਂਸ ਹੋਏ ਨੇ।
ਜਿਹੜੀਆਂ ਬਾਕੀ ਉਹਨਾਂ ਦੀਆਂ ਚਾਰ ਸੀਟਾਂ ਅਨਾਉਂਸ ਹੋਈਆਂ, ਉੱਥੇ ਸਾਡਾ ਕੋਈ ਉਮੀਦਵਾਰ ਨਹੀਂ ਅਨਾਉਂਸ ਹੋਇਆ ਤੇ ਇੱਕ ਉਮੀਦਵਾਰ ਜਿਹੜਾ ਸਾਡੇ ਖਡੂਰ ਸਾਹਿਬ ਅਨਾਉਂਸ ਹੋਏ ਨੇ, ਉੱਥੇ ਉਹਨਾਂ ਦਾ ਕੋਈ ਉਮੀਦਵਾਰ ਨਹੀਂ। ਇੱਕ ਹੀ ਸੀਟ ਆ ਜਿਹਦੇ ਤੇ ਅਸੀਂ ਪੂਰੀ ਡਿਸਕਸ਼ਨ ਕਰਨੀ ਆ ਤੇ ਬਾਕੀ ਜਿਹੜੀਆਂ 12 ਸੀਟਾਂ ਨੇ, ਉਹਦੇ ਤੇ ਕਿੱਥੇ ਕਿੱਥੇ ਕਿੰਨੇ ਕਿੰਨੇ ਲੜਨਾ, ਕਿੰਨੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਲੜਨੀਆਂ ਨੇ ਤੇ ਕਿੰਨੀਆਂ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਲੜਨੀਆਂ, ਇਹ ਅਗਲੀ ਮੀਟਿੰਗ 'ਚ ਫੈਸਲਾ ਕਰਾਂਗੇ।
ਸੇਖਵਾਂ ਸਾਹਿਬ, ਇੱਕ ਰਸਮੀ ਤੌਰ ਤੇ ਕਦੋਂ ਐਲਾਨ ਕਰ ਰਹੇ ਹੋ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਟਕਸਾਲੀ ਦਾ ਰਸਮੀ ਤੌਰ ਦਾ ਜਿਹੜਾ ਐਲਾਨ ਹੈਗਾ?
7 ਤਰੀਕ ਨੂੰ ਅਸੀਂ ਮੀਟਿੰਗ ਰੱਖ ਲਈ, 7 ਤਰੀਕ ਨੂੰ ਇਹ ਫੈਸਲਾ ਹੋ ਜਾਏਗਾ।
ਇਹ ਕਿੱਥੇ ਹੋਈ ਜੀ ਮੀਟਿੰਗ?
ਚੰਡੀਗੜ੍ਹ।
ਅਜੇ ਗੱਠਜੋੜ ਬਣਿਆ ਨਹੀਂ ਤੇ ਉਹਦਾ ਰੰਧਾਵਾ ਜੀ ਦਾ ਬਿਆਨ ਆ ਗਿਆ ਤੇ ਕੰਵਰ ਸਿੱਧੂ ਜੀ ਦਾ ਬਿਆਨ ਆਇਆ ਕਿ ਇਹਦਾ ਕੋਈ ਵੈਲਿਊ ਨਹੀਂ ਹੈਗੀ ਗੱਠਜੋੜ।
ਵੇਖੋ, ਕੋਈ ਕੁਛ ਕਵੇ, ਹਰ ਇੱਕ ਬੰਦੇ ਨੇ ਆਪੋ ਆਪਣੀ ਗੱਲ ਕਰਨੀ ਹੁੰਦੀ ਹੈ, ਉਹਨੂੰ ਗੱਲ ਕਰਨ ਦਾ ਹੱਕ ਆ। ਸੋ ਇਸ ਕਰਕੇ ਕੋਈ ਕੁਛ ਕਹੀ ਜਾਵੇ, ਸਾਡੀ ਸਿਹਤ ਤੇ ਉਹਦਾ ਕੋਈ ਅਸਰ ਅਸੀਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ।
ਟਿੱਪਣੀ ਨਹੀਂ ਕਰਨੀ।
ਸੁਖਦੇਵ ਸਿੰਘ ਢੀਂਡਸਾ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਚੱਲ ਰਹੀ ਕਿ ਆਉਣ ਵਾਲੇ
ਬਿਲਕੁਲ, ਢੀਂਡਸਾ ਸਾਹਿਬ ਮਨ ਕਰਕੇ ਸਾਡੇ ਨਾਲ ਨੇ। ਅਸੀਂ ਹੁਣ ਤੱਕ ਜੋ ਕੁਝ ਵੀ ਕਿਹਾ, ਕੀਤਾ ਆ, ਉਹਨਾਂ ਦੀ ਸਲਾਹ ਨਾਲ ਕਰਦੇ ਰਹੇ ਤੇ ਉਹ ਅੱਜ ਵੀ ਦਿਲੋਂ ਸਾਡੇ ਨਾਲ ਨੇ।
ਮਤਲਬ ਆਉਣ ਵਾਲੇ ਸਮੇਂ 'ਚ ਖੁਸ਼ਖਬਰੀ ਮਿਲੇਗੀ ਕਿ ਉਹ ਤੁਹਾਡੇ ਨਾਲ?
ਵੇਖੋ, ਇਹ ਤੇ ਮੈਂ ਨਹੀਂ ਕਹਿ ਸਕਦਾ, ਇਹ ਤੇ ਢੀਂਡਸਾ ਸਾਹਿਬ ਹੀ ਦੱਸ ਸਕਦੇ ਆ, ਲੇਕਿਨ ਮੈਂ ਇਹ ਗੱਲ ਕਹਿ ਸਕਦਾ ਕਿ ਉਹਨਾਂ ਦੀ ਹਰ ਤਰ੍ਹਾਂ ਦੀ ਹਮਦਰਦੀ ਜਿਹੜੀ ਆ, ਉਹ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨਾਲ ਆ।
ਪੰਜਾਬੀ ਏਕਤਾ ਪਾਰਟੀ, ਜਿਹੜਾ punjab ਡੈਮੋਕ੍ਰੈਟਿਕ ਅਲਾਇੰਸ ਸੀਗਾ, ਉਸ ਦੇ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਸੀ। ਕੀ ਕਾਰਨ ਰਹੇ ਕਿ ਗੱਠਜੋੜ ਵਾਪਸ ਤੁਸੀਂ ਨਹੀਂ ਉਹਦੇ ਲਈ?
ਵੇਖੋ, ਇਹ ਗੱਲ ਮੈਂ ਪਹਿਲਾਂ ਦੱਸ ਚੁੱਕਾ ਆ ਕਿ ਸਾਡਾ ਪਹਿਲੀ ਗੱਲ punjab ਡੈਮੋਕ੍ਰੈਟਿਕ ਅਲਾਇੰਸ ਦਾ ਅਸੀਂ ਕਦੀ ਹਿੱਸਾ ਨਹੀਂ ਰਹੇ, ਕਿਉਂਕਿ ਉਹਦੀ ਆਪਣੀ ਜਿਹੜੀ ਬਣਤਰ ਆ ਪਟਿਆਲਾ ਵਿਖੇ ਬਣੀ ਸੀਗੀ, ਅਸੀਂ ਉਸ ਵੇਲੇ ਉਹਦੇ 'ਚ ਸ਼ਾਮਲ ਨਹੀਂ ਸਾਂ। ਲੇਕਿਨ ਉਸ ਅਲਾਇੰਸ ਦੇ ਨਾਲ ਸਾਡੀ ਗੱਲਬਾਤ ਜ਼ਰੂਰ ਹੁੰਦੀ ਰਹੀ ਆ। ਅਸੀਂ ਤਿੰਨ ਚਾਰ ਮੀਟਿੰਗਾਂ ਉਹਨਾਂ ਨੇ ਕੀਤੀਆਂ ਨੇ ਤੇ ਸਾਡੀ ਤਮੰਨਾ ਸੀ ਕਿ punjab ਦੇ ਲੋਕ ਚਾਹੁੰਦੇ ਆ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਦਾ ਬਦਲ ਕੋਈ ਤਿਆਰ ਹੋਵੇ। ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦਾ ਬਦਲ punjab ਦੇ ਲੋਕ ਚਾਹੁੰਦੇ ਨੇ ਹੋਵੇ। ਉਹ ਲੋਕਾਂ ਦੀ ਤਮੰਨਾ ਕਰਕੇ ਅਸੀਂ ਉਹ ਮੀਟਿੰਗਾਂ ਕੀਤੀਆਂ। ਇਹ ਮੀਟਿੰਗਾਂ ਸਾਡੀਆਂ ਹੁਣ ਵੀ ਜਾਰੀ ਨੇ ਔਰ ਮੈਂ ਇੱਕ ਫਾਰਮੂਲਾ ਦਿੱਤਾ, ਜਿਹੜੇ punjab ਦੇ ਅੱਛੇ ਲੋਕ ਨੇ, ਸਾਰੇ ਪੋਲੀਟੀਸ਼ੀਅਨ ਨੇ, ਉਹਨਾਂ ਨੂੰ ਕਿਹਾ ਆ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਤੋਂ punjab ਦੇ ਲੋਕ ਦੁਖੀ ਆ, ਜੇ ਵਾਕਈ ਤੁਸੀਂ ਮਨ ਕਰਕੇ ਉਹਨਾਂ ਨੂੰ ਹਰਾਉਣਾ ਚਾਹੁੰਦੇ ਹੋ ਤੇ 13 ਸੀਟਾਂ ਤੇ ਇੱਕ ਹੀ ਉਮੀਦਵਾਰ, ਇੱਕ ਇੱਕ ਉਮੀਦਵਾਰ ਦਿਓ। ਉੱਥੇ ਭਾਵੇਂ punjab ਡੈਮੋਕ੍ਰੈਟਿਕ ਅਲਾਇੰਸ ਆ, ਭਾਵੇਂ ਅਕਾਲੀ ਦਲ ਟਕਸਾਲੀ ਆ ਤੇ ਚਾਹੇ ਆਮ ਆਦਮੀ ਪਾਰਟੀ ਆ। ਜਿਵੇਂ ਮਿਸਾਲ ਦੇ ਤੌਰ ਤੇ ਭਗਵੰਤ ਮਾਨ ਜੀ ਆਪਣੇ ਕੈਂਡੀਡੇਟ ਨੇ ਸੰਗਰੂਰ ਤੋਂ, ਜੇ ਆਪਾਂ ਅਲਾਇੰਸ ਨਹੀਂ ਵੀ ਕਰ ਸਕਦੇ ਤੇ ਘੱਟੋ ਘੱਟ punjab ਡੈਮੋਕ੍ਰੈਟਿਕ ਅਲਾਇੰਸ ਜਿਹੜਾ ਆ, ਉੱਥੇ ਆਪਣਾ ਉਮੀਦਵਾਰ ਖੜ੍ਹਾ ਨਾ ਕਰੇ। ਇਸੇ ਤਰ੍ਹਾਂ ਜੇ ਖਹਿਰਾ ਸਾਹਿਬ ਨੇ, ਉਹ ਲੜਨਾ ਚਾਹੁੰਦੇ ਨੇ ਆਪਣੇ ਬਠਿੰਡੇ ਤੋਂ, ਤੇ ਉੱਥੇ ਆਮ ਆਦਮੀ ਪਾਰਟੀ ਜਾਂ ਟਕਸਾਲੀ ਆਪਣਾ ਉਮੀਦਵਾਰ ਖੜ੍ਹਾ ਨਾ ਕਰਨ। ਇਸੇ ਤਰ੍ਹਾਂ ਗਾਂਧੀ ਜੀ ਨੇ, ਉਹ ਪਟਿਆਲੇ ਤੋਂ ਲੜਨਾ ਚਾਹੁੰਦੇ ਆ, ਉਹ ਹੋਰ ਉੱਥੇ ਕੋਈ ਉਮੀਦਵਾਰ ਖੜ੍ਹਾ ਨਾ ਹੋਵੇ। ਬੈਂਸ ਭਰਾ ਨੇ, ਅੱਛੀ ਫਾਈਟ ਦੇ ਸਕਦੇ ਆ ਲੁਧਿਆਣੇ ਤੋਂ, ਉੱਥੇ ਕੋਈ ਦੂਜਾ ਉਮੀਦਵਾਰ ਨਾ ਖੜ੍ਹਾ ਕੀਤਾ ਜਾਏ।
ਗੱਠਜੋੜ ਜਿਹੜਾ ਹੈ ਆਮ ਆਦਮੀ ਪਾਰਟੀ ਕਾਂਗਰਸ ਨਾਲ ਕਰ ਸਕਦੀ ਹੈ, ਜੇਕਰ ਅਜਿਹਾ ਹੁੰਦਾ ਹੈ ਤਾਂ ਕੀ ਤੁਸੀਂ ਆਮ ਆਦਮੀ ਪਾਰਟੀ ਨਾਲ ਰਹੋਗੇ?
ਜੇਕਰ ਉਹ ਕਾਂਗਰਸ ਪਾਰਟੀ ਨਾਲ ਆਮ ਆਦਮੀ ਪਾਰਟੀ ਦਾ ਸਮਝੌਤਾ ਹੁੰਦਾ, ਅਸੀਂ ਕਿਸੇ ਕੀਮਤ ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ।
ਜਦ ਇਹਦੀ ਕੋਸ਼ਿਸ਼ਾਂ ਖੁਦ ਅਰਵਿੰਦ ਕੇਜਰੀਵਾਲ ਕਰ ਰਹੇ ਸੀ ਸਮਝੌਤੇ ਦੀ।
ਕੋਈ ਵੀ ਕਰਦਾ ਹੋਵੇ, ਉਹਨਾਂ ਦੀਆਂ ਕੋਸ਼ਿਸ਼ਾਂ ਉਹਨਾਂ ਨੂੰ ਮੁਬਾਰਕ ਆ, ਉਹ ਕਿਸੇ ਨਾਲ ਵੀ ਕਰ ਸਕਦੇ ਆ। ਲੇਕਿਨ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਕਾਂਗਰਸ ਪਾਰਟੀ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ, 84 ਤੇ ਦਿੱਲੀ ਦਾ ਕਤਲੇਆਮ ਕੀਤਾ ਹੋਵੇ, ਉਸ ਪਾਰਟੀ ਨਾਲ ਸਾਡਾ ਕਿਸੇ ਕੀਮਤ ਤੇ ਅਲਾਇੰਸ ਨਹੀਂ ਹੋ ਸਕਦਾ। ਤੇ ਜਿਹੜੀ ਪਾਰਟੀ ਉਹਦੇ ਨਾਲ ਅਲਾਇੰਸ ਕਰੇਗੀ, ਅਸੀਂ ਬਿਲਕੁਲ ਉਹਦੇ ਨਾਲ ਨਹੀਂ ਜਾ ਸਕਦੇ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਨ੍ਹਾਂ ਨੇ ਬਹੁਤ ਵੱਡੇ ਪਾਪ ਪਿਛਲੇ ਸਮੇਂ 'ਚ ਕੀਤੇ, ਬੜੇ ਵੱਡੇ ਗੁਨਾਹ ਕੀਤੇ ਨੇ, ਅਸੀਂ ਕਿਸੇ ਕੀਮਤ ਤੇ ਉਹਨਾਂ ਨਾਲ ਵੀ ਨਹੀਂ ਜਾ ਸਕਦੇ।
ਉਹਨਾਂ ਗੁਨਾਹਾਂ ਵੇਲੇ ਤੁਸੀਂ ਵੀ ਨਾਲ ਸੀਗੇ।
ਅਸੀਂ ਨਾਲ ਸੀਗੇ, ਲੇਕਿਨ ਅਸੀਂ ਉਸ ਵੇਲੇ ਹੀ ਉਸ ਗੱਲ ਦਾ ਵਿਰੋਧ ਕਰਦੇ ਰਹੇ ਹਾਂ। ਬਹੁਤ ਵਾਰੀ ਇਹ ਗੱਲਾਂ ਹੋ ਗਈਆਂ, ਲੇਕਿਨ ਤੁਸੀਂ ਇਹ ਵੇਖੋ ਕਿ ਅਸੀਂ ਉਹ ਤਿੰਨ ਇਨਸਾਨ ਆ, ਮੈਂ, ਬ੍ਰਹਮਪੁਰਾ ਸਾਹਿਬ ਤੇ ਡਾਕਟਰ ਰਤਨ ਸਿੰਘ, ਜਿਨ੍ਹਾਂ ਨੇ ਕੁਰਬਾਨੀ ਕੀਤੀ ਹੈ। ਆਪਣੀ ਪਾਰਟੀ ਛੱਡਣੀ ਸੌਖਾ ਕੰਮ ਨਹੀਂ। ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ, ਪਾਰਟੀ ਨੇ ਵੀ ਸਾਨੂੰ ਬੜੇ ਮਾਣ ਸਨਮਾਨ ਦਿੱਤੇ ਆ। ਜੇਕਰ ਅਸੀਂ ਅਸੂਲ ਦੀ ਖਾਤਰ, ਸਿਧਾਂਤ ਦੀ ਖਾਤਰ ਕੁਰਬਾਨੀਆਂ ਦਿੱਤੀਆਂ, ਅਸੀਂ ਅਸਤੀਫੇ ਦਿੱਤੇ ਆ, ਅਸੀਂ ਕੋਈ ਕੁਝ ਹਾਸਲ ਨਹੀਂ ਕੀਤਾ। ਇਸ ਗੱਲ ਤੇ ਵਿਰੋਧਤਾ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਸੌਦੇ ਸਾਧ ਨੂੰ ਮਾਫੀ ਦਿੱਤੀ ਆ, ਗਲਤ ਕੀਤਾ, ਜਿਹੜਾ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਨੂੰ ਸੱਟ ਵੱਜੀ ਆ, ਸ਼੍ਰੋਮਣੀ ਕਮੇਟੀ ਦੀ ਜਿਹੜੀ ਆ ਉਹ ਰਾਜਨੀਤੀਕਰਨ ਹੋਇਆ ਆ। ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਜਿਹਨੇ 10 ਸਾਲ ਲਗਾਤਾਰ ਰਾਜ ਭਾਗ ਕੀਤਾ ਹੋਵੇ ਤੇ ਮੁੜ ਕੇ 15 ਸੀਟਾਂ ਤੇ ਆ ਜਾਏ ਤੇ ਤੀਸਰੇ ਨੰਬਰ ਤੇ punjab 'ਚ ਆਵੇ। ਇਹਨਾਂ ਗੱਲਾਂ ਕਰਕੇ ਅਸੀਂ ਪਾਰਟੀ ਨੂੰ ਪਹਿਲਾਂ ਅੰਦਰ ਵੜ ਕੇ ਸਮਝਾਉਂਦੇ ਰਹੇ ਹਾਂ। ਜਦੋਂ ਸਾਡੀ ਗੱਲ ਨਹੀਂ ਸੁਣੀ ਗਈ, ਫਿਰ ਐਜ਼ ਏ ਪ੍ਰੋਟੈਸਟ ਅਸੀਂ ਆਪਣੇ ਅਹੁਦਿਆਂ ਤੋਂ ਅਸਤੀਫੇ ਦਿੱਤੇ ਆ। ਅਸੀਂ ਕੁਰਬਾਨੀ ਕੀਤੀ ਆ ਸਿਧਾਂਤ ਦੀ ਖਾਤਰ।
ਲੈਵਲ ਤੇ ਉਹਨਾਂ
ਉਹ ਨੈਸ਼ਨਲ ਲੈਵਲ ਤੇ ਵੀ ਜੇ ਕਾਂਗਰਸ ਪਾਰਟੀ ਨਾਲ ਸਮਝੌਤਾ ਕਰਨਗੇ, ਅਸੀਂ ਕਿਸੇ ਕੀਮਤ ਤੇ ਉਹਨਾਂ ਨਾਲ ਸਮਝੌਤਾ ਨਹੀਂ ਕਰਾਂਗੇ।
ਉਹਨਾਂ ਨਾਲ ਮਿਲੋਗੇ ਤੁਸੀਂ ਗੱਠਜੋੜ ਹੋਣ ਤੋਂ ਪਹਿਲਾਂ, ਜਿਵੇਂ 7 ਤਰੀਕ ਦੀ ਤੁਸੀਂ ਗੱਲ ਕੀਤੀ?
ਨਹੀਂ, 7 ਤਰੀਕ ਤੋਂ ਪਹਿਲਾਂ ਸਾਡੀ ਉਹਨਾਂ ਨਾਲ ਕੋਈ ਮੀਟਿੰਗ ਫਿਕਸ ਨਹੀਂ ਹੋਈ। 7 ਤਰੀਕ ਨੂੰ ਤੇ ਉਹਨਾਂ ਦੀ punjab ਲੈਵਲ ਦੀ ਜਿਹੜੀ ਲੀਡਰਸ਼ਿਪ ਆ, ਉਹ ਸਾਡੇ ਨਾਲ ਮੀਟਿੰਗ ਕਰੇਗੀ।
ਉਸ ਦਿਨ ਫਾਈਨਲ ਮੰਨਿਆ ਜਾਵੇ ਕਿ ਗੱਠਜੋੜ ਹੋ ਸਕਦਾ?
ਮੋਸਟ ਪ੍ਰੋਬੇਬਲੀ ਉਹ ਦਿਨ ਫਾਈਨਲ ਹੋ ਜਾਏਗਾ।